ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤਮਾਮ ਵਿਰੋਧੀ ਪਾਰਟੀਆਂ ਨੂੰ ਘੇਰਿਆ ਹੈ। ਉਹਨਾਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਸਵਾਲ ਪੁੱਛੇ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਇੱਕ ਸਲਾਹ ਦਿੱਤੀ।
ਅੱਜ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਨੈਸ਼ਨਲ ਪਾਰਟੀਆਂ ਦੇ ਪੰਜਾਬ 'ਚ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤੋਂ ਆਏ ਹੋ, ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਹਿਆ, ਰਾਸਤਾ ਨਹੀਂ ਦਿੱਤਾ, ਕੀ ਮੁੜੋਗੇ ਵੋਟਾਂ? ਸਾਡਾ ਕੈਪੀਟਲ ਤੁਸੀਂ ਨਹੀਂ ਦਿੱਤਾ ਸਾਨੂੰ, ਕੀ ਫਿਰ ਉਹਦਾ ਕੀ ਇਰਾਦਾ, ਤੁਹਾਡਾ ਕੀ ਜਵਾਬ ਇਹਦਾ? ਤੁਹਾਡੇ ਸਾਡੇ ਨਾਲ ਇੰਨੇ ਧੱਕੇ ਹੋਏ, ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ, ਦੂਜੀਆਂ ਪਾਰਟੀ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਤਾ, ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ। ਸੋ ਜਿਹੜੇ ਸਵਾਲ ਹੈ ਆ, ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ, ਦਿਲ ਜਿੱਤਣ ਨਹੀਂ ਆਉਂਦੀਆਂ, ਐਮਪੀ ਬਣਾਉਣ ਆਉਂਦੀਆਂ, ਪਰ ਜਨ- ਪੰਜਾਬੀਆਂ ਦਾ ਦਿਲ ਜਿੱਤਣ ਨਹੀਂ। ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਜਥੇਬੰਦੀ ਹੈ। ਅਕਾਲੀ ਦਲ ਤਗੜਾ ਹੈ ਤੇ ਆਪਾਂ ਸਾਰੇ ਤਕੜੇ ਆ। ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬ- ਬਚੋ। ਆ ਸਾਰੇ ਹੀ ਝਾੜੂ ਵਾਲੇ ਵੇਚੀ ਜਾਂਦੇ ਆ। ਝਾੜੂ ਵਾਲੇ ਨੇ ਘਰ ਘਰ ਨਸ਼ਾ ਪਹੁੰਚਾਤਾ, ਇਹਨਾਂ ਦੇ ਐਮਐਲਏ ਮਹੀਨਾ ਲੈਣ ਲੱਗ ਗਏ ਆ। ਤੋ ਇਸ ਕਰਕੇ ਕਿਉਂਕਿ ਉਹਨਾਂ ਨੂੰ ਪਤਾ ਅਸੀਂ ਹੁਣ ਅੱਗੇ ਤੋਂ ਇਲੈਕਸ਼ਨ ਦਾ ਜਿੱਤਣਾ ਨਹੀਂ ਆ, ਤਾਂ ਹੀ ਉਹਨਾਂ ਨੇ ਸਾਰਾ ਕੰਮ।
ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਜਾ ਰਹੀ ਹੈ।
ਦੇਖੋ, ਦੇਸ਼ ਸਾਰੇ ਧਰਮਾਂ ਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਲੀਡਰਸ਼ਿਪ ਨੂੰ ਬਾਦਲ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ, ਜਿਹੜੇ ਰਾਜ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ।